Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਸਾਜਨ ਪੁਰਖ ਸਤਿਗੁਰ ਮੇਰਾ ਪੂਰਾ, ਤਿਸ ਬਿਨ ਅਵਰ ਨ ਜਾਣਾ ਰਾਮ। ਹੇ ਰਾਮ ਭਾਈ, ਅਕਾਲ ਪੁਰਖ ਦਾ ਰੂਪ ਮੇਰਾ ਪੂਰਾ ਪੂਰਨ ਸਤਿਗੁਰੂ ਲੋਕ ਪਰਲੋਕ ਦਾ ਸੱਜਣ ਹੈ ਵਾ ਇਸ ਲੋਕ ਵਿੱਚ ਮਾਤਾ ਦੇ ਗਰਭ ਦਾ ਸੱਜਣ ਤੇ ਪੁਰਖ ਪੂ ਨਾਮ ਨਰਕਾਂ ਆਦਿ ਤੋਂ ਰੱਖ ਰੱਖਿਆ ਕਰਨ ਵਾਲਾ ਮੇਰਾ ਪੂਰਨ ਸਤਿਗੁਰੂ ਹੀ ਹੈ। ਮੈਂ ਅਵਰ ਕਹੀਏ ਹੋਰ ਉਸ ਗੁਰਾਂ ਤੋਂ ਬਗੈਰ ਅਵਰ ਅਸਥਾਨ ਵਿੱਚ ਹੋਰ ਕਿਸੇ ਨੂੰ ਵੀ ਨਹੀਂ ਜਾਣਨਾ ਕਰਦਾ। ਮਾਤ ਪਿਤਾ ਭਾਈ ਸੁਤ ਬੰਧਪ ਜੀ ਪ੍ਰਾਣ ਮਨ ਭਾਣਾ ਰਾਮ। ਰਾਮ ਤੋਂ ਭਾਵ ਹੇ ਭਾਈ, ਮਾਤ ਮਾਂ, ਪਿਤਾ ਪਿਓ, ਭਾਈ ਭਰਾ, ਸੁਤ ਪੁੱਤਰ, ਬੰਧਪ ਸੰਬੰਧੀਆਂ, ਜੀ ਪਰਮਾਰਥ ਅਤੇ ਪ੍ਰਾਣਾ ਆਦਿ ਇਹਨਾਂ ਸਾਰਿਆਂ ਰੂਪਾਂ ਅੰਦਰ ਮੇਰੇ ਮਨ ਵਿੱਚ ਪਿਆਰਾ ਸਤਿਗੁਰੂ ਪਾਇਆ ਹੈ। ਵਾ ਖਿਮਾ ਰੂਪ ਮਾਤਾ, ਸੰਤੋਖ ਰੂਪੀ ਪਿਤਾ, ਸਰਵਣ ਮੰਨਣ ਆਦਿ ਭਰਾ, ਗਿਆਨ ਰੂਪੀ ਪੁੱਤਰ, ਵੈਰਾਗ ਆਦਿ ਸੰਬੰਧੀ ਪਰਮਾਰਥ ਪ੍ਰਮਾਣ ਤੇ ਮਨ ਵਿੱਚ ਉਹ ਪਿਆਰਾ ਸਤਿਗੁਰੂ ਜਾਂ ਪਰਮੇਸ਼ਰ ਹੀ ਪਾਇਆ ਹੈ। ਜੀਉ ਪਿੰਡ ਸਭ ਤਿਸ ਕਾ ਦੀਆ ਸਰਬ ਗੁਣਾ ਭਰਪੂਰੇ। ਹੇ ਭਾਈ, ਐਸੇ ਗੁਰਾਂ ਦੇ ਉਪਦੇਸ਼ ਸਦਕਾ ਹੀ ਇਹ ਗਿਆਤ ਹੋਈ ਹੈ ਕਿ ਜੀਉ ਸੂਖਮ ਸਰੀਰ ਤੇ ਪਿੰਡ ਸਥੂਲ ਸਰੀਰ, ਇਹ ਸਾਰਾ ਕੁਝ ਉਸ ਪਰਮੇਸ਼ਰ ਦਾ ਹੀ ਦਿੱਤਾ ਹੋਇਆ, ਜੋ ਪਰਮੇਸ਼ਰ ਸਾਰਿਆਂ ਗੁਣਾਂ ਨਾਲ ਭਰਪੂਰੇ ਲਬਾਲਬ ਭਰਿਆ ਹੋਇਆ ਹੈ। ਅੰਤਰਜਾਮੀ ਸੋ ਪ੍ਰਭ ਮੇਰਾ ਸਰਬ ਰਹਿਆ ਭਰਪੂਰੇ। ਗੁਰਾਂ ਨੇ ਇਹ ਸਿੱਖਿਆ ਦਿੱਤੀ ਹੈ ਕਿ ਅੰਤਰਜਾਮੀ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਵਾਹਿਗੁਰੂ ਮੇਰਾ ਉਹ ਸੋ ਪ੍ਰਭ ਪਰਮੇਸ਼ਰ ਸਾਰਿਆਂ ਥਾਵਾਂ ਵਿੱਚ ਵਿਆਪਕ ਹੋ ਰਿਹਾ। ਤਾ ਕੀ ਸਰਣ ਸਰਬ ਸੁਖ ਪਾਏ ਹੋਏ ਸਰਬ ਕਲਿਆਣਾ। ਮੈਂ ਉਸ ਪਰਮੇਸ਼ਰ ਦੀ ਸਰਣ ਓਟ ਲੈਣੇ ਕਰਕੇ ਵਾ ਸ਼ਰਨ ਪੈਣੇ ਕਰਕੇ ਸਾਰੇ ਸੁੱਖ ਆਨੰਦ ਪਾਉਣਾ ਕੀਤੇ ਹਨ, ਕਿਉਂਕਿ ਉਸ ਪਰਮੇਸ਼ਰ ਦੀ ਸ਼ਰਨ ਪੈਣੇ ਕਰਕੇ ਹੀ ਸਾਰੇ ਜੀਵ ਕਲਿਆਣਾ ਆਨੰਦ ਦੇ ਸਹਿਤ ਹੋਏ ਆ ਵਾ ਕਲਿਆਣਾ ਮੁਕਤ ਹੋਏ ਆ। ਸਦਾ ਸਦਾ ਪ੍ਰਭ ਕਉ ਬਲਿਹਾਰੈ ਨਾਨਕ ਸਦ ਕੁਰਬਾਣਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸੇ ਕਰਕੇ ਮੈਂ ਸਦਾ ਸਦਾ ਹਮੇਸ਼ਾ ਹਮੇਸ਼ਾ ਪ੍ਰਭ ਪਰਮੇਸ਼ਰ ਦੇ ਉੱਪਰੋਂ ਮਨ ਤਨ ਕਰਕੇ ਬਲਿਹਾਰੈ ਕੁਰਬਾਨ ਜਾਂਦਾ ਹਾਂ ਤੇ ਸੈਂਕੜੇ ਵਾਰੀ ਬਾਣੀ ਕਰਕੇ ਵੀ ਕੁਰਬਾਣਾ ਬਲਿਹਾਰ ਜਾਂਦਾ ਹਾਂ। ਐਸਾ ਐਸਾ ਗੁਰ ਵਡ ਭਾਗੀ ਪਾਈਐ ਜਿਤ ਮਿਲਿਐ ਪ੍ਰਭ ਜਾਪੈ ਰਾਮ। ਹੇ ਰਾਮ ਭਾਵ ਭਾਈ, ਐਸਾ ਜਿਹਾ ਅਕਾਲ ਪੁਰਖ ਦਾ ਸਰੂਪ ਪੂਰਾ ਗੁਰੂ ਸਤਿਗੁਰੂ ਵੱਡਿਆਂ ਭਾਗਾਂ ਕਰਕੇ ਹੀ ਪਾਉਣਾ ਕਰੀਦਾ।
ਜਿਸ ਸਤਿਗੁਰਾਂ ਦੇ ਮਿਲਣੇ ਕਰਕੇ ਹੀ ਪ੍ਰਭ ਕਹੀਏ ਵਾਹਿਗੁਰੂ ਨੂੰ ਜਪੀਦਾ ਵਾ ਪਰਮੇਸ਼ਰ ਨੂੰ ਜਾਣ ਲਈਦਾ। ਜਨਮ ਜਨਮ ਕੇ ਕਿਲਵਿਖ ਉਤਰੈ, ਹਰ ਸੰਤ ਧੂੜੀ ਨਿਤ ਨਾਪੈ ਰਾਮ। ਹੇ ਰਾਮ ਭਾਈ, ਜਨਮਾਂ ਜਨਮਾਤਰਾਂ ਦੇ ਕਿਲਵਿਖ ਪਾਪ ਉਤਰ ਜਾਂਦੇ ਹਨ ਅਤੇ ਪਰਮੇਸ਼ਰ ਦੇ ਸੰਤ ਜਨਾਂ ਦੀ ਚਰਨ ਧੂੜੀ ਵਿੱਚ ਨਿਤਾ ਪ੍ਰਤੀ ਨਾਪੈ ਇਸ਼ਨਾਨ, ਇਸ਼ਨਾਨ ਦਾ ਵਾਚਕ ਭਾਰਾ ਬੋਲਣਾ, ਨਾਪੈ ਨਹੀਂ ਬੋਲਣਾ, ਨਾਪੈ ਇਸ਼ਨਾਨ ਹੁੰਦਾ ਰਹਿੰਦਾ। ਕਹਿੰਦੇ ਹਰ ਧੂੜੀ ਨਾਈਐ ਪ੍ਰਭੂ ਧਿਆਈਐ, ਬਾਹੁੜ ਜੋਨ ਨ ਆਈਐ। ਜਿਸ ਗੁਰਾਂ ਦੀ ਕਿਰਪਾ ਸਦਕਾ ਹੀ ਪਰਮੇਸ਼ਰ ਦੇ ਸੰਤ ਜਨਾਂ ਦੀ ਚਰਨ ਧੂੜੀ ਵਿੱਚ ਨਾਈਐ ਇਸ਼ਨਾਨ ਕਰੀਦਾ ਹੈ, ਪ੍ਰਭੂ ਪਰਮੇਸ਼ਰ ਦਾ ਨਾਮ ਆਰਾਧਨਾ ਕਰੀਦਾ ਹੈ ਅਤੇ ਬਾਹੁੜ ਮੁੜ ਕੇ ਜੂਨਾਂ ਵਿੱਚ ਨਹੀਂ ਆਉਣਾ ਕਰੀਦਾ। ਗੁਰ ਚਰਣੀ ਲਾਗੇ ਪਰਮ ਪਉ ਭਾਗੇ, ਮਨ ਚਿੰਦਿਆ ਫਲ ਪਾਈਐ। ਜਿਸ ਗੁਰਾਂ ਦੇ ਚਰਨੀ ਲੱਗ ਕੇ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਭਉ ਡਰ ਇਤਿਆਦਿ ਸਭ ਭੱਜ ਜਾਂਦਾ ਹੈ ਅਤੇ ਮਨ ਚਿੰਦਿਆ ਇੱਛਤ ਫਲ ਪਾਉਣਾ ਕਰੀਦਾ ਹੈ। ਹਰ ਗੁਣ ਨਿਤ ਗਾਏ ਨਾਮ ਧਿਆਏ, ਫਿਰ ਸੋਗ ਨਾਹੀ ਸੰਤਾਪੈ। ਜਿਨ੍ਹਾਂ ਪੁਰਖਾਂ ਨੇ ਐਸੇ ਗੁਰਾਂ ਦੇ ਉਪਦੇਸ਼ ਦੁਆਰਾ ਹਰ ਪਰਮੇਸ਼ਰ ਦੇ ਨਿਤਾ ਪ੍ਰਤੀ ਕੀਰਤਨ ਰੂਪ ਵਿੱਚ ਗੁਣ ਗਾਉਣੇ ਕੀਤੇ ਆ ਤੇ ਪਰਮੇਸ਼ਰ ਦੇ ਨਾਮ ਨੂੰ ਧਿਆ ਕਰ ਬਿਰਤੀ ਕਰਕੇ ਆਰਾਧਨਾ ਕੀਤਾ ਹੈ, ਉਹਨਾਂ ਨੂੰ ਫਿਰ ਮੁੜ ਕੇ ਕੋਈ ਸੋਗ ਗਮ ਤੇ ਸੰਤਾਪੈ ਦੁੱਖ ਨਹੀਂ ਹੁੰਦਾ ਵਾ ਉਹ 84 ਦੇ ਫੇਰੇ ਵਿੱਚ ਨਹੀਂ ਪੈਂਦੇ, ਨਾ ਹੀ ਉਹਨਾਂ ਨੂੰ ਵਿਛੋੜੇ ਕਰਕੇ ਸੋਗ ਤੇ ਅਪ੍ਰਾਪਤੀ ਦਾ ਦੁੱਖ ਹੁੰਦਾ। ਨਾਨਕ ਸੋ ਪ੍ਰਭ ਜੀ ਕਾ ਦਾਤਾ, ਪੂਰਾ ਜਿਸ ਪਰਤਾਪੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਗੁਰਾਂ ਦੇ ਉਪਦੇਸ਼ ਸਦਕਾ ਹੀ ਇਹ ਗਿਆਤ ਹੁੰਦੀ ਹੈ ਕਿ ਜਿਸ ਪੂਰਨ ਪਰਮੇਸ਼ਰ ਦਾ ਸਾਰੇ ਸੰਸਾਰ ਅੰਦਰ ਤੇਜ ਪ੍ਰਤਾਪ ਹੈ, ਉਹ ਪ੍ਰਭ ਪਰਮੇਸ਼ਰ ਹੀ ਜੀਵਾਂ ਦਾ ਦਾਤਾ ਹੈ ਵਾ ਜੀਵਨ ਮੁਕਤੀ ਦਾ ਦਾਤਾ ਹੈ। ਹਰ ਹਰੇ ਹਰ ਗੁਣ ਨਿਧੇ, ਹਰ ਸੰਤਨ ਕੈ ਵਸ ਆਏ RAM। ਹੇ RAM ਤੋਂ ਭਾਵ ਭਾਈ ਜੋ ਸਾਰਿਆਂ ਦੇ ਪਾਪਾਂ ਦਾ ਹਾਰਕ ਤੇ ਚਿੱਤਾਂ ਨੂੰ ਭਾਵ ਚਿੱਤਾਂ ਨੂੰ ਹਿਰਦਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਗੁਣਾਂ ਦਾ ਨਿਧੇ ਸਮੁੰਦਰ ਖਜ਼ਾਨਾ ਹੈ, ਉਹ ਪਰਮੇਸ਼ਰ ਸੰਤ ਜਨਾਂ ਦੇ ਪ੍ਰੇਮਾ ਭਗਤੀ ਕਰਕੇ ਵਸ ਅਧੀਨਗੀ ਵਿੱਚ ਆਉਂਦਾ ਵਾ ਸੰਤ ਜਨਾਂ ਦੀ ਸੰਗਤ ਦੇ ਨਾਲ ਮਿਲ ਕੇ ਗੁਣ ਗਾਉਣੇ ਕਰਕੇ ਵਸ ਵਿੱਚ ਆਉਂਦਾ ਹੈ। ਸੰਤ ਚਰਨ ਗੁਰ ਸੇਵਾ ਲਾਗੇ, ਤਿਨੀ ਪਰਮ ਪਦ ਪਾਏ RAM। ਹੇ ਭਾਈ, ਜਿਹੜੇ ਪੁਰਖ ਸ੍ਰੇਸ਼ਟ ਜਨਾਂ ਦੇ ਚਰਨੀ ਪੈ ਕੇ ਗੁਰਾਂ ਦੀ ਸੇਵਾ ਟਹਿਲ ਵਿੱਚ ਲੱਗੇ ਆ, ਉਹਨਾਂ ਨੇ ਹੀ ਪਰਮ ਪਦ ਕੇਵਲ ਮੁਕਤੀ ਨੂੰ ਪਾਉਣਾ ਕੀਤਾ ਹੈ। ਪਰਮ ਪਦ ਪਾਇਆ ਆਪ ਮਿਟਾਇਆ, ਹਰ ਪੂਰਨ ਕਿਰਪਾ ਧਾਰੀ।
ਜਿਨ੍ਹਾਂ ਨੇ ਗੁਰ ਉਪਦੇਸ਼ ਦੁਆਰਾ ਅੰਦਰੋਂ ਆਪਾ ਭਾਵ ਹੰਕਾਰ ਮੇਟ ਕੇ ਪਰਮ ਪਦ ਵੱਡੀ ਪਦਵੀ ਕੈਵਲ ਮੋਖ ਨੂੰ ਪਾਉਣਾ ਕੀਤਾ, ਉਹਨਾਂ ਨੇ ਪਰਮੇਸ਼ਰ ਦੇ ਪੂਰੀ ਤਰ੍ਹਾਂ ਕਿਰਪਾ ਦਇਆ ਦ੍ਰਿਸ਼ਟੀ ਧਾਰੀ ਪਰਮੇਸ਼ਰ ਨੇ ਵਾ ਧਾਰਨ ਕੀਤੀ ਹੈ। ਸਫਲ ਜਨਮ ਹੋਆ ਭਉ ਭਾਗਾ, ਹਰ ਭੇਟਿਆ ਏਕ ਮੁਰਾਰੀ। ਜਿਨ੍ਹਾਂ ਨੂੰ ਮੁਰ ਦੈਂਤ ਦਾ ਆਰੀ ਵੈਰੀ ਇੱਕ ਪਰਮੇਸ਼ਰ ਭੇਟਿਆ ਮਿਲਿਆ, ਉਹਨਾਂ ਦਾ ਮਨੁੱਖਾ ਜਨਮ ਧਾਰਿਆ ਆ ਸਫਲਾ ਪ੍ਰਮਾਣਿਕ ਹੋ ਗਿਆ। ਉਹਨਾਂ ਦਾ ਜਮਾ ਕਾਲ ਆਦਿ ਦਾ ਡਰ ਵੀ ਭੱਜ ਗਿਆ। ਜਿਸ ਕਾ ਸਾ ਤਿਨਹੀ ਮੇਲ ਲੀਆ, ਜੋਤੀ ਜੋਤ ਸਮਾਇਆ। ਜਿਸ ਦਾ ਸੇਵਕ ਸੀ ਵਾ ਜਿਸ ਦਾ ਪੈਦਾ ਕੀਤਾ ਹੋਇਆ ਸੀ ਵਾ ਜਿਸ ਦਾ ਜੀਵ ਪਹਿਲਾ ਸਰੂਪ ਸੀ, ਉਸੇ ਨੇ ਹੀ ਕਿਰਪਾ ਕਰਕੇ ਆਪਣੇ ਨਾਲ ਮੇਲ ਲਿਆ ਅਤੇ ਅੰਤ ਨੂੰ ਉਸ ਜੋਤੀ ਪ੍ਰਕਾਸ਼ ਸਰੂਪ ਪਰਮੇਸ਼ਰ ਨੇ ਉਸ ਦੀ ਪ੍ਰਤੱਖ ਜੋਤ ਨੂੰ ਆਪਣੇ ਵਿੱਚ ਸਮਾਇਆ, ਲੀਨ ਕਰ ਲਿਆ। ਨਾਨਕ ਨਾਮ ਨਿਰੰਜਨ ਜਪੀਐ, ਮਿਲ ਸਤਿਗੁਰ ਸੁਖ ਪਾਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਪੂਰੇ ਗੁਰਾਂ ਨਾਲ ਮਿਲ ਕੇ ਨਿਰੰਜਨ ਸੁਧ ਸਰੂਪ ਪਰਮੇਸ਼ਰ ਦਾ ਅੰਮ੍ਰਿਤ ਨਾਮ ਜਪਣਾ ਕਰੀਏ। ਜਿਸ ਨੇ ਸਤਿਗੁਰਾਂ ਦੇ ਨਾਲ ਮਿਲ ਕੇ ਨਾਮ ਜਪਿਆ, ਉਸ ਨੇ ਹੀ ਸੁਖ ਆਨੰਦ ਸਰੂਪ ਵਾ ਆਤਮਿਕ ਸੁਖ ਨੂੰ ਪਾਉਣਾ ਕੀਤਾ। ਗਾਉ ਮੰਗਲੋ ਨਿਤ ਹਰ ਜਨਹੁ, ਪੁੰਨੀ ਇਸ਼ ਸਬਾਈ RAM। ਹੇ ਹਰ ਪਰਮੇਸ਼ਰ ਦੇ ਸੰਤ ਜਨੋ, ਨਿਤਾ ਪ੍ਰਤੀ ਪਰਮੇਸ਼ਰ ਦੇ ਮੰਗਲੋ ਜਸ ਵਾ ਮੰਗਲਾਚਾਰ ਨੂੰ ਗਾਉਣਾ ਕਰੋ। ਜੇਕਰ ਪਰਮੇਸ਼ਰ ਦੇ ਗੁਣ ਗਾਵੋਗੇ ਤਾਂ ਤੁਹਾਡੀ ਸਬਾਈ ਸਾਰੀਆਂ ਕਾਮਨਾਵਾਂ ਹੀ ਪੂਰੀਆਂ ਹੋ ਜਾਣਗੀਆਂ। ਰੰਗ ਰਤੇ ਆਪਣੇ ਸੁਆਮੀ ਸੇਤੀ, ਮਰੈ ਨ ਆਵੈ ਜਾਈ RAM। ਜਿਹੜੇ ਪੁਰਖ ਆਪਣੇ ਸੁਆਮੀ ਮਾਲਕ ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੇਮ ਰੰਗ ਵਿੱਚ ਰੰਗੇ ਗਏ ਆ, ਹੇ RAM ਤੋਂ ਭਾਵ ਭਾਈ ਉਹ ਮਰ ਕੇ ਆਉਂਦੇ ਜਾਂਦੇ ਨਹੀਂ, ਅਥਵਾ ਗੁਰਮੁਖ ਜਨ ਸਦਾ ਹੀ ਆਪਣੇ ਮਾਲਕ ਪਰਮੇਸ਼ਰ ਦੇ ਨਾਲ ਰੰਗ ਆਨੰਦ ਵਿੱਚ ਰੰਗੇ ਰਹਿੰਦੇ, ਕਿਉਂਕਿ ਉਹ ਪਰਮੇਸ਼ਰ ਨਾ ਤਾਂ ਜਨਮ ਧਾਰ ਕੇ ਆਉਂਦਾ, ਨਾ ਹੀ ਮਰ ਕੇ ਕਿਤੇ ਜਾਂਦਾ। ਅਬਿਨਾਸੀ ਪਾਇਆ ਨਾਮ ਧਿਆਇਆ, ਸਗਲ ਮਨੋਰਥ ਪਾਏ। ਜਿਨ੍ਹਾਂ ਨੇ ਗੁਰ ਉਪਦੇਸ਼ ਦੁਆਰਾ ਨਾਮ ਨੂੰ ਆਰਾਧਨਾ ਕੀਤਾ ਹੈ, ਉਹਨਾਂ ਨੇ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਨੂੰ ਪਾ ਲਿਆ ਹੈ। ਉਹਨਾਂ ਦੇ ਮਨ ਦੇ ਸਾਰੇ ਸਗਲ ਮਨੋਰਥ ਸੰਕਲਪ ਦਰਸ਼ਨ ਉਹਨਾਂ ਨੇ ਪਾ ਕੇ ਪੂਰੇ ਹੋ ਗਏ। ਜਿਹੜੇ ਮਨ ਦੇ ਪਹਿਲੇ ਸੰਕਲਪ ਸੀ ਉਹ ਪੂਰੇ ਹੋ ਗਏ, ਅੱਗੇ ਵਾਸਤੇ ਕੋਈ ਵੀ ਸੰਕਲਪ ਨਾ ਰਿਹਾ। ਸਾਂਤ ਸਹਿਜ ਆਨੰਦ ਘਨੇਰੇ, ਗੁਰ ਚਰਣੀ ਮਨ ਲਾਏ। ਪੂਰੇ ਗੁਰਾਂ ਦੇ ਚਰਨਾਂ ਕਮਲਾਂ ਵਿੱਚ ਮਨ ਚਿੱਤ ਨੂੰ ਲਾਉਣੇ ਜੋੜਨੇ ਕਰਕੇ ਸ਼ਾਂਤੀ ਸਰੂਪ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਸਹਿਜੇ ਹੀ ਘਨੇਰੇ ਬਹੁਤ ਆਨੰਦ ਦੀ ਪ੍ਰਾਪਤੀ ਹੋਈ ਵਾ ਸ਼ਾਂਤੀ ਸੁਭਾਅ ਤੇ ਗਿਆਨ ਨੂੰ ਪਾ ਕੇ ਘਣੇ ਆਨੰਦ ਦੀ ਪ੍ਰਾਪਤੀ ਹੋਈ ਅਤੇ ਐਸਾ ਨਿਸ਼ਚਾ ਕੀਤਾ ਹੈ। ਪੂਰ ਰਹਿਆ ਘਟ ਘਟ ਅਬਿਨਾਸੀ, ਥਾਨ ਥਨੰਤਰ ਸਾਈ।
ਉਹ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ ਵਾਹਿਗੁਰੂ ਜਰੇ ਜਰੇ ਵਿੱਚ ਪੂਰਨ ਵਿਆਪਕ ਹੋ ਰਿਹਾ ਅਤੇ ਸਥੂਲ ਸਰੀਰ ਰੂਪੀ ਅਸਥਾਨਾਂ ਤੇ ਸੂਖਮ ਸਰੀਰ ਰੂਪੀ ਅਸਥਾਨਾਂ ਵਿੱਚ ਵਾ ਸਥੂਲ ਸਰੀਰ ਦੇ ਹਿਰਦੇ ਰੂਪੀ ਅਸਥਾਨਾਂ ਵਿੱਚ ਵੀ ਸਾਈ ਕਹੀਏ ਉਹ ਪਰਮੇਸ਼ਰ ਹੀ ਵਿਆਪਕ ਹੈ। ਕਹੁ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਣੀ ਮਨ ਲਾਈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਮਨ ਦੀ ਬਿਰਤੀ ਜਾਂ ਪ੍ਰੀਤੀ ਗੁਰਾਂ ਦੇ ਚਰਨਾਂ ਕਮਲਾਂ ਵਿੱਚ ਲਾਉਣਾ ਕੀਤੀ ਆ, ਉਹਨਾਂ ਦੇ ਸਾਰੇ ਪਰਮਾਰਥ ਤੇ ਵਿਵਹਾਰਕ ਕਾਰਜ ਕੰਮ ਪੂਰੇ ਹੋ ਗਏ ਹਨ। ਸੂਹੀ ਮਹੱਲਾ ਪੰਜਵਾ। ਸਤਿਗੁਰੂ ਜੀ ਅੱਖਾਂ, ਕੰਨਾਂ, ਹੱਥਾਂ ਆਦਿ ਇੰਦਰੀਆਂ ਨੂੰ ਸਫਲ ਕਰਨ ਵਾਸਤੇ ਜਗਿਆਸੂ ਮੁਖ ਦੁਆਰਾ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦਿਆਂ ਉਪਦੇਸ਼ ਬਖਸ਼ ਰਹੇ ਆ। ਕਰ ਕਿਰਪਾ ਮੇਰੇ ਪ੍ਰੀਤਮ ਸੁਆਮੀ, ਨੇਤਰ ਦੇਖੈ ਦਰਸ ਤੇਰਾ ਰਾਮ। ਹੇ ਮੇਰੇ ਪ੍ਰੀਤਮ ਪਿਆਰੇ ਸੁਆਮੀ ਮਾਲਕ ਵਾਹਿਗੁਰੂ ਰਾਮ ਪਰਮੇਸ਼ਰ ਜੀ, ਮੇਰੇ ਉੱਤੇ ਐਸੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ, ਮੇਰੇ ਪ੍ਰਤੱਖ ਨੇਤਰ ਤੁਹਾਡਾ ਦਰਸ਼ਨ ਵੇਖਦੇ ਰਹਿਣ ਵਾ ਮਨ ਬੁੱਧ ਵਾ ਵੈਰਾਗ ਵਿਵੇਕ ਰੂਪ ਨੇਤਰ ਮੈਨੂੰ ਬਖਸ਼ੋ, ਜਿਨ੍ਹਾਂ ਨਾਲ ਤੁਹਾਡੇ ਦਰਸ਼ਨ ਵੇਖਣਾ ਕਰਾਂ। ਲਾਖ ਜਿਹਵਾ ਦੇਹ ਮੇਰੇ ਪਿਆਰੇ, ਮੁਖ ਹਰ ਆਰਾਧੇ ਮੇਰਾ RAM। ਹੇ ਮੇਰੇ ਪਿਆਰੇ, ਲੱਖਾਂ ਜੀਭਾਂ ਜ਼ੁਬਾਨਾਂ ਬਖਸ਼ ਦੇਣਾ ਕਰੋ ਵਾ ਲੱਖਾਂ ਮੂੰਹਾਂ ਵਿੱਚ ਲੱਖਾਂ ਜ਼ੁਬਾਨਾਂ ਦੇਣਾ ਕਰੋ, ਜਿਸ ਕਰਕੇ ਮੈਂ ਹਰੇਕ ਮੂੰਹ ਦੇ ਨਾਲ ਹਰੀ ਨਾਮ ਵਾ ਤੇਰੇ ਨਾਮ ਨੂੰ ਆਰਾਧਨਾ ਕਰਾਂ, ਕਿਉਂਕਿ ਰਮੇ ਹੋਏ ਪਰਮੇਸ਼ਰ ਤੂੰ ਹੀ ਮੇਰਾ ਪਿਆਰਾ ਹੈ। ਹਰ ਆਰਾਧੇ ਜਮ ਪੰਥ ਸਾਧੇ, ਦੂਖ ਨ ਵਿਆਪੈ ਕੋਈ। ਹੇ ਹਰ ਪਰਮੇਸ਼ਰ, ਤੇਰੇ ਨਾਮ ਨੂੰ ਆਰਾਧਨੇ ਕਰਕੇ ਜਮਰਾਜ ਵਾਲਾ ਪੰਥ ਮਾਰਗ ਰਸਤਾ ਸਾਧਿਆ ਜਾਂਦਾ, ਭਾਵ ਜਿੱਤ ਲਿਆ ਜਾਂਦਾ, ਨਾ ਹੀ ਕੋਈ ਗਰਭ 'ਚ ਨਰਕ ਆਦਿ ਦਾ ਦੁੱਖ ਲੱਗਦਾ ਹੈ। ਜਲ ਥਲ ਮਹੀਅਲ ਪੂਰਨ ਸੁਆਮੀ, ਜਤ ਦੇਖਾ ਤਤ ਸੋਈ। ਹੇ ਸੁਆਮੀ ਮਾਲਕ ਪਰਮੇਸ਼ਰ, ਤੂੰ ਜਲ ਪਾਣੀ ਵਾਲੀਆਂ ਥਾਵਾਂ, ਥਲ ਖੁਸ਼ਕ ਥਾਵਾਂ, ਮਹੀਅਲ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਥਾਵਾਂ ਵਿੱਚ ਵਿਆਪਕ ਹੈ। ਹੁਣ ਮੈਂ ਜਿੱਥੇ ਕਿੱਥੇ ਵੇਖਦਾ ਉੱਥੇ ਉਹੀ ਤੇਰਾ ਰੂਪ ਦ੍ਰਿਸ਼ਟ ਵਿੱਚ ਆਉਂਦਾ। ਭਰਮ ਮੋਹ ਵਿਕਾਰ ਨਾਠੇ, ਪ੍ਰਭ ਨੇਰ ਹੂਤੇ ਨੇਰਾ। ਪਾਤਸ਼ਾਹ ਫਰਮਾਉਂਦੇ, ਹੇ ਪ੍ਰਭ ਪਰਮੇਸ਼ਰ, ਜਦ ਮੈਂ ਗੁਰ ਉਪਦੇਸ਼ ਸਦਕਾ ਨਾਮ ਦੀ ਕਮਾਈ ਕਰਕੇ ਆਪ ਜੀ ਨੂੰ ਨਿਸ਼ਚੈ ਕਰਕੇ ਨੇੜੇ ਤੋਂ ਵੀ ਨੇੜੇ ਦੇਖਿਆ ਵਾ ਨਿਸ਼ਚੈ ਕਰਕੇ ਦੇਖਿਆ ਤਾਂ ਪੰਜ ਪ੍ਰਕਾਰ ਦਾ ਭਰਮ, ਸਰੀਰਾਂ ਦਾ ਮੋਹ, ਸਨੇਹ, ਕਾਮ ਆਦਿ ਵਿਕਾਰ ਸਾਰੇ ਨੱਠ ਗਏ, ਨਿਵਰਤ ਹੋ ਗਏ। ਨਾਨਕ ਕਉ ਪ੍ਰਭ ਕਿਰਪਾ ਕੀਜੈ, ਨੇਤਰ ਦੇਖੈ ਦਰਸ ਤੇਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ ਜੀ, ਮੇਰੇ ਉੱਤੇ ਐਸੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ ਕਿ ਮੇਰੇ ਪ੍ਰਤੱਖ ਨੇਤਰ ਵਾ ਮਨ ਬੁੱਧ ਰੂਪ ਨੇਤਰ ਚਾਰੇ ਤਰਫ ਤੁਹਾਡਾ ਹੀ ਦਰਸ਼ਨ ਦੇਖਦੇ ਰਹਿਣ।
ਕੋਟ ਕਰਨ ਦੀਜੈ ਪ੍ਰਭ ਪ੍ਰੀਤਮ, ਹਰ ਗੁਣ ਸੁਣੀਐ ਅਬਿਨਾਸੀ RAM। ਹੇ ਮੇਰੇ ਪ੍ਰੀਤਮ ਪਿਆਰੇ ਪ੍ਰਭ ਪਰਮੇਸ਼ਰ, ਕਰੋੜਾਂ ਕੰਨ ਦੇਣਾ ਕਰੋ ਜਿਨ੍ਹਾਂ ਦੁਆਰਾ ਹੇ ਅਬਿਨਾਸੀ ਨਾਸ਼ ਤੋਂ ਰਹਿਤ ਰਮੇ ਹੋਏ ਪਰਮੇਸ਼ਰ ਮੈਂ ਤੁਹਾਡੇ ਗੁਣਾਂ ਦੇ ਤਾਈਂ ਸੁਣਨਾ ਕਰਾਂ। ਸੁਣ ਸੁਣ ਇਹੋ ਮਨ ਨਿਰਮਲ ਹੋਵੈ, ਕੱਟੀਐ ਕਾਲ ਕੀ ਫਾਸੀ RAM। ਹੇ ਪਰਮੇਸ਼ਰ, ਤੁਹਾਡੇ ਗੁਣਾਂ ਨੂੰ ਕੰਨਾਂ ਦੁਆਰਾ ਸੁਣ ਸੁਣ ਕੇ ਮੇਰਾ ਇਹ ਮਨ ਚਿੱਤ ਪਾਪਾਂ ਦੀ ਮੈਲ ਤੋਂ ਰਹਿਤ ਵਾ ਨਿਰਮਲ ਉੱਜਲ ਹੋ ਜਾਵੇਗਾ ਅਤੇ ਕਾਲ ਦੀ ਫਾਹੀ ਵੀ ਕੱਟੀ ਜਾਵੇਗੀ। ਕੱਟੀਐ ਜਬ ਫਾਸੀ ਸਿਮਰ ਅਬਿਨਾਸੀ, ਸਗਲ ਮੰਗਲ ਸੁਗਿਆਨਾ। ਹੇ ਅਬਿਨਾਸੀ ਨਾਸ਼ ਤੋਂ ਰਹਿਤ ਪਰਮੇਸ਼ਰ, ਤੇਰੇ ਗੁਣਾਂ ਨੂੰ ਸਿਮਰ ਯਾਦ ਕਰਕੇ ਤੇ ਸੁਣ ਕੇ ਹੀ ਜਮਰਾਜ ਦੀ ਫਾਹੀ ਕੱਟੀ ਦੀ ਹੈ ਅਤੇ ਸਭ ਮੰਗਲ ਖੁਸ਼ੀਆਂ ਤੇ ਸੁਗਿਆਨਾ ਸ੍ਰੇਸ਼ਟ ਗਿਆਨ ਅਪਰੋਖ ਗਿਆਨ ਪ੍ਰਾਪਤ ਹੁੰਦਾ ਹੈ। ਹਰ ਹਰ ਜਪ ਜਪੀਐ ਦਿਨ ਰਾਤੀ, ਲਾਗੈ ਸਹਿਜ ਧਿਆਨਾ। ਹੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ, ਜੇਕਰ ਦਿਨ ਰਾਤ ਤੇਰੇ ਅੰਮ੍ਰਿਤ ਨਾਮ ਨੂੰ ਜਾਪ ਜਪਣਾ ਕਰੀਏ ਵਾ ਤੇਰੇ ਨਾਮ ਦਾ ਜਾਪ ਜਪਣਾ ਕਰੀਏ ਤਾਂ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਂਦਾ ਅਤੇ ਸੁਤੇ ਸਿੱਧ ਹੀ ਤੇਰੇ ਸਰੂਪ ਵਿੱਚ ਧਿਆਨ ਲੱਗ ਜਾਂਦਾ ਹੈ। ਕਲਮਲ ਦੁਖ ਜਾਰੇ ਪ੍ਰਭੂ ਚਿਤਾਰੇ, ਮਨ ਕੀ ਦੁਰਮਤ ਨਾਸੀ। ਹੇ ਪ੍ਰਭੂ ਪਰਮੇਸ਼ਰ, ਤੇਰੇ ਗੁਣਾਂ ਨੂੰ ਚਿਤਾਰੇ ਸਿਮਰ ਕੇ ਸਾਰੇ ਕਲਮਲ ਪਾਪ ਤੇ ਦੁੱਖ ਵਾ ਪਾਪ ਕਰਮਾਂ ਦੁਆਰਾ ਲੱਗੇ ਹੋਏ ਦੁੱਖ ਨਾਮ ਅਭਿਆਸ ਰੂਪ ਅਗਨੀ ਨਾਲ ਜਾਲ ਦਿੱਤੇ ਅਤੇ ਮਨ ਦੀ ਦੁਰਮਤ ਖੋਟੀ ਮੱਤ ਵੀ ਨਸ਼ਟ ਹੋ ਗਈ ਹੈ। ਕਹੋ ਨਾਨਕ ਪ੍ਰਭ ਕਿਰਪਾ ਕੀਜੈ, ਹਰ ਗੁਣ ਸੁਣੀਐ ਅਵਿਨਾਸੀ। ਸਤਿਗੁਰੂ ਜੀ ਕਹੋ ਤੋਂ ਭਾਵ ਕਥਨ ਕਰਦੇ ਆ ਕਿ ਹੇ ਅਵਿਨਾਸੀ ਨਾਸ਼ ਤੋਂ ਰਹਿਤ ਹਰੀ ਪ੍ਰਭੂ ਵਾਹਿਗੁਰੂ ਪਰਮੇਸ਼ਰ ਪਿਆਰੇ, ਐਸੀ ਕਿਰਪਾ ਦਇਆ ਦ੍ਰਿਸ਼ਟੀ ਕਰੋ ਕਿ ਹਰ ਵੇਲੇ ਤੁਹਾਡੇ ਗੁਣਾਂ ਨੂੰ, ਤੁਹਾਡੇ ਜਸ ਨੂੰ ਸੁਣਦਾ ਰਹਾਂ। ਕਰੋੜ ਹਸਤ ਤੇਰੀ ਟਹਿਲ ਕਮਾਵਹਿ, ਚਰਨ ਚੱਲਹਿ ਪ੍ਰਭ ਮਾਰਗ ਰਾਮ। ਹੇ ਰਾਮ, ਰਮੇ ਹੋਏ ਪ੍ਰਭ ਪਰਮੇਸ਼ਰ, ਕਰੋੜਾਂ ਹੱਥ ਦੇਣਾ ਕਰੋ ਤਾਂ ਜੋ ਤੁਹਾਡੀ ਟਹਿਲ ਸੇਵਾ ਕਮਾਉਣਾ ਕਰਾਂ ਅਤੇ ਕਰੋੜਾਂ ਹੀ ਚਰਨ ਦੇਣਾ ਕਰੋ ਤਾਂ ਜੋ ਹੇ ਪਰਮੇਸ਼ਰ ਤੇਰੀ ਪ੍ਰਾਪਤੀ ਵਾਲੇ ਸਤਸੰਗਤ ਭਗਤੀ ਸਹਿਤ ਗਿਆਨ ਰੂਪੀ ਮਾਰਗ ਰਸਤੇ ਤੇ ਚੱਲਣਾ ਕਰਾਂ। ਭਵ ਸਾਗਰ ਨਾਵ ਹਰ ਸੇਵਾ, ਜੋ ਚੜੈ ਤਿਸ ਤਾਰਗ ਰਾਮ। ਹੇ ਰਾਮ, ਰਮੇ ਹੋਏ ਹਰ ਪਰਮੇਸ਼ਰ, ਭਵ ਸਾਗਰ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਤੇਰੀ ਭਗਤੀ ਰੂਪੀ ਸੇਵਾ ਟਹਿਲ ਬੇੜੀ ਦੀ ਨਿਆਈ ਹੈ। ਜਿਹੜਾ ਪੁਰਖ ਭਗਤੀ ਰੂਪੀ ਬੇੜੀ ਤੇ ਚੜ੍ਹਦਾ ਉਸ ਨੂੰ ਤੂੰ ਤਾਰਗ ਤਾਰ ਦਿੰਦਾ ਹੈ।
ਭਵਜਲ ਤਰਿਆ ਹਰ ਹਰ ਸਿਮਰਿਆ ਸਗਲ ਮਨੋਰਥ ਪੂਰੇ। ਹੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ, ਜਿਸ ਨੇ ਤੇਰੇ ਨਾਮ ਦਾ ਸਿਮਰਿਆ ਸਿਮਰਨ ਕੀਤਾ ਹੈ, ਉਹ ਹੀ ਭਵਜਲ ਸੰਸਾਰ ਸਮੁੰਦਰ ਤੋਂ ਤਰਿਆ ਪਾਰ ਹੋਇਆ ਅਤੇ ਉਸ ਦੇ ਸਾਰੇ ਮਨ ਦੇ ਮਨੋਰਥ ਸੰਕਲਪ ਪੂਰਨ ਹੋ ਗਏ ਆ। ਮਹਾ ਬਿਕਾਰ ਗਏ ਸੁਖ ਉਪਜੇ ਬਾਜੇ ਅਨਹਦ ਤੂਰੇ। ਉਸ ਦੇ ਮਹਾ ਵੱਡੇ ਕਾਮ ਆਦਿਕ ਦੁੱਖ ਰੂਪ ਵਿਕਾਰ ਚਲੇ ਗਏ ਤੇ ਸਰੂਪ ਦੀ ਸਾਖਿਆਤਤਾ ਵਾਲੇ ਸੁਖ ਉਪਜੇ ਪੈਦਾ ਹੋ ਗਏ ਹਨ ਅਤੇ ਉਸ ਦੇ ਹਿਰਦੇ ਵਿੱਚ ਹੱਦ ਤੋਂ ਰਹਿਤ ਅਨਹਦ ਵਾ ਇੱਕ ਰਸ ਨਾਮ ਜਸ ਰੂਪੀ ਤੂਰੇ ਵਾਜੇ ਵਾਜਾਏ ਆ। ਮਨ ਬਾਂਛਤ ਫਲ ਪਾਏ ਸਗਲੇ ਕੁਦਰਤ ਕੀਮ ਅਪਾਰਗ। ਉਸਨੇ ਮਨ ਬਾਸ਼ਤ ਇੱਛਤ ਸਾਰੇ ਧਰਮ ਅਰਥ ਕਾਮ ਮੋਖ ਆਦਿ ਫਲ ਪਾ ਲਏ। ਇਸੇ ਲਈ ਹੇ ਪਰਮੇਸ਼ਰ, ਤੁਹਾਡੀ ਕੁਦਰਤ ਸ਼ਕਤੀ ਦੀ ਕੀਮਤ ਅਪਾਰਗ ਪਾਰਾਵਾਰ ਤੋਂ ਰਹਿਤ ਵਾ ਬੇਅੰਤ ਹੈ। ਕਹੁ ਨਾਨਕ ਪ੍ਰਭ ਕਿਰਪਾ ਕੀਜੈ ਮਨ ਸਦਾ ਚੱਲੈ ਤੇਰੈ ਮਾਰਗ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ ਪਿਆਰੇ, ਐਸੀ ਮਿਹਰ ਦੀ ਦ੍ਰਿਸ਼ਟੀ ਕਰਨਾ ਕਰੋ ਕਿ ਹਮੇਸ਼ਾ ਹੀ ਤੁਹਾਡੇ ਪ੍ਰਾਪਤੀ ਵਾਲੇ ਭਗਤੀ ਸਹਿਤ ਗਿਆਨ ਰੂਪੀ ਮਾਰਗ ਰਸਤੇ ਤੇ ਚੱਲਣਾ ਕਰੇ। ਇਹੋ ਵਰ ਇਹਾ ਵਡਿਆਈ ਇਹੋ ਧਨ ਹੋਏ ਵਡਭਾਗਾ ਰਾਮ। ਹੇ ਰਾਮ, ਰਮੇ ਹੋਏ ਪਰਮੇਸ਼ਰ, ਸਾਨੂੰ ਇਹੋ ਵਰ ਬਖਸ਼ਿਸ਼, ਇਹੋ ਹੀ ਵਡਿਆਈ ਮਹਿਮਾ, ਇਹੋ ਹੀ ਧਨ ਤੇ ਇਹੋ ਵਡਭਾਗਾ ਵੱਡਾ ਕਰਮ ਪ੍ਰਾਪਤ ਹੋਵੇ। ਇਹੋ ਰੰਗ ਇਹੋ ਰਸ ਭੋਗਾ ਹਰ ਚਰਣੀ ਮਨ ਲਾਗਾ ਰਾਮ। ਹੇ ਰਾਮ ਪਰਮੇਸ਼ਰ, ਇਹੋ ਹੀ ਰੰਗ ਆਨੰਦ, ਇਹੋ ਹੀ ਰਸਾਂ ਦਾ ਭੋਗਣਾ ਬਖਸ਼ੋ ਜੋ ਹਰੀ ਪਰਮੇਸ਼ਰ ਤੇਰੇ ਚਰਨਾਂ ਕਮਲਾਂ ਦੇ ਨਾਲ ਮਨ ਲੱਗਾ ਰਹੇ। ਅਥਵਾ ਇਹੋ ਵਰਦਾਨ ਦਿਓ ਕਿ ਤੇਰਾ ਨਾਮ ਨਾ ਵਿਸਰੇ, ਇਹੋ ਵਡਿਆਈ ਦਿਓ ਕਿ ਭਗਤੀ ਕਰਦੇ ਰਹੀਏ, ਇਹੋ ਧਨ ਬਖਸ਼ੋ ਕਿ ਸਿੱਖ ਸੰਗਤਾਂ ਦੀ ਧੂੜ ਬਣੇ ਰਹੀਏ ਜਿਸ ਨਾਲ ਵੱਡੇ ਭਾਗਾਂ ਵਾਲੇ ਹੋ ਜਾਈਏ। ਇਹੋ ਹੀ ਪ੍ਰੇਮ ਰਸ ਤੇ ਬ੍ਰਹਮਾਨੰਦ ਦਾ ਭੋਗਣਾ ਬਖਸ਼ੋ ਜੋ ਤੇਰੇ ਚਰਨ ਕਮਲਾਂ ਵਿੱਚ ਮਨ ਲੱਗਿਆ ਰਹੇ। ਮਨ ਲਾਗਾ ਚਰਣੇ ਪ੍ਰਭ ਕੀ ਸਰਣੇ ਕਰਨ ਕਾਰਨ ਗੋਪਾਲਾ। ਹੇ ਕਰਨ ਕਾਰਨ ਸਾਰੇ ਸੰਸਾਰ ਦਾ ਮੂਲ, ਸਾਰੇ ਕਾਰਨਾਂ ਦੇ ਕਰਨ ਵਾਲੇ ਗੋਪਾਲਾ, ਪ੍ਰਿਥਵੀ ਦੇ ਪਾਲਕ ਸਮਰੱਥ ਪ੍ਰਭੂ ਪਰਮੇਸ਼ਰ ਪਿਆਰੇ, ਐਸੀ ਕਿਰਪਾ ਕਰੋ ਕਿ ਆਪ ਜੀ ਦੀ ਸਰਣੇ ਓਟ ਹੋ ਕੇ ਮੇਰਾ ਮਨ ਤੇਰੇ ਚਰਨਾਂ ਕਮਲਾਂ ਵਿੱਚ ਲੱਗਾ ਰਹੇ। ਸਭ ਕਿਛ ਤੇਰਾ ਤੂੰ ਪ੍ਰਭ ਮੇਰਾ, ਮੇਰੇ ਠਾਕੁਰ ਦੀਨ ਦਇਆਲਾ। ਹੇ ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਮੇਰੇ ਠਾਕੁਰ ਸੁਆਮੀ, ਸਾਰਾ ਕੁਝ ਤੇਰਾ ਦਿੱਤਾ ਆ ਅਤੇ ਤੂੰ ਹੀ ਮੇਰਾ ਪ੍ਰਭੂ ਮਾਲਕ ਹੈ।
ਮੋਹਿ ਨਿਰਗੁਣ ਪ੍ਰੀਤਮ ਸੁਖ ਸਾਗਰ, ਸੰਤ ਸੰਗ ਮਨ ਜਾਗਾ। ਹੇ ਸੁੱਖਾਂ ਦੇ ਸਾਗਰ ਸਮੁੰਦਰ ਪ੍ਰੀਤਮ ਪਿਆਰੇ ਪ੍ਰਭੂ, ਮੇਰੇ ਨਿਰਗੁਣ ਗੁਣਾਂ ਤੋਂ ਹੀਣੇ ਦਾ ਮਨ ਸੰਤ ਸੰਗ, ਸੰਤ ਜਨਾਂ ਦੀ ਸੰਗਤ ਦੁਆਰਾ ਤੇਰੇ ਸਿਮਰਨ ਭਜਨ ਵਿੱਚ ਜਾਗਿਆ ਹੈ। ਕਹੁ ਨਾਨਕ ਪ੍ਰਭ ਕਿਰਪਾ ਕੀਨੀ, ਚਰਨ ਕਮਲ ਮਨ ਲਾਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ, ਜਦੋਂ ਆਪ ਜੀ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕੀਤੀ, ਤਦੋਂ ਹੀ ਮੇਰਾ ਮਨ ਤੇਰੇ ਚਰਨਾਂ ਕਮਲਾਂ ਵਿੱਚ ਲੱਗਿਆ ਹੈ ਵਾ ਤਦੋਂ ਤੋਂ ਮੇਰਾ ਮਨ ਤੇਰੇ ਚਰਨ ਕਮਲਾਂ ਵਿੱਚ ਲੱਗਿਆ ਹੀ ਰਹਿੰਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।